ਚਾਕਲੇਟ ਖਾਣ ਤੋਂ ਬਾਅਦ ਇੱਕ 1.5 ਸਾਲਾ ਬੱਚੀ ਦੀ ਹਾਲਤ ਖਰਾਬ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪਟਿਆਲਾ ਦੇ ਇੱਕ ਨਿੱਜੀ ਦੁਕਾਨ ਤੋਂ ਚਾਕਲੇਟ ਲੈਣ ਤੋਂ ਬਾਅਦ ਰਿਸ਼ਤੇਦਾਰਾਂ ਦੇ ਵੱਲੋਂ ਲੁਧਿਆਣੇ ਗਿਫਟ ਭੇਜਿਆ ਜਾਂਦਾ ਹੈ ਤੇ ਚਾਕਲੇਟ ਖਾਣ ਤੋਂ ਬਾਅਦ 1.5 ਸਾਲਾ ਬੱਚੀ ਦੀ ਹਾਲਤ ਖਰਾਬ ਹੋ ਗਈ ਹੈ। ਦਰਅਸਲ ਸਿਹਤ ਵਿਗੜਨ ਦੇ ਕਾਰਨ ਉਸ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਭਰਤੀ ਕਰਵਾਇਆ ਗਿਆ। ਰਿਸ਼ਤੇਦਾਰਾਂ ਨੇ ਕਿਹਾ ਹੈ ਕਿ ਪਟਿਆਲਾ ਦੇ ਵਿੱਚ ਇੱਕ ਦੁਕਾਨਦਾਰ ਦੇ ਕੋਲੋਂ ਉਹਨਾਂ ਇਹ ਚਾਕਲੇਟ ਤੇ ਗਿਫਟ ਲਏ ਸਨ, ਜੋ ਕਿ ਲੁਧਿਆਣੇ ਭੇਜੇ ਸਨ, ਪਰ ਦੁਕਾਨਦਾਰ ਕਹਿ ਰਿਹਾ ਹੈ ਕਿ ਮੈਂ ਗਿਫਟ ਪੈਕ ਨਹੀਂ ਰੱਖਦਾ ਤੇ ਨਾ ਹੀ ਇਹ ਚਾਕਲੇਟ ਮੇਰੇ ਦੁਕਾਨ ਤੋਂ ਲਈ ਗਈ ਹੈ। ਤਾਂ ਇੱਕ ਪਾਸੇ ਜਿਹੜੇ ਰਿਸ਼ਤੇਦਾਰ ਨੇ, ਉਹਨਾਂ ਦਾ ਕਹਿਣਾ ਹੈ ਕਿ ਪਟਿਆਲਾ ਦੀ ਇਸ ਦੁਕਾਨ ਤੋਂ ਚਾਕਲੇਟ ਲੈ ਕੇ ਲੁਧਿਆਣੇ ਗਿਫਟ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕਿ 1.5 ਸਾਲਾ ਬੱਚੀ ਦੀ ਉਹ ਚਾਕਲੇਟ ਖਾਣ ਤੇ ਹਾਲਤ ਖਰਾਬ ਹੋ ਗਈ ਹੈ ਤੇ ਦੂਜੇ ਪਾਸੇ ਦੁਕਾਨਦਾਰ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਰਿਹਾ ਹੈ। ਤੇ ਫਿਲਹਾਲ ਸ਼ਿਕਾਇਤਕਰਤਾ ਵੱਲੋਂ ਡੀਐਚਓ ਅਫਸਰ ਨੂੰ ਬੁਲਾਇਆ ਗਿਆ ਤਾਂ ਜੋ ਦੁਕਾਨ ਦੀ ਜਾਂਚ ਪੜਤਾਲ ਕੀਤੀ ਜਾਵੇ, ਪਰ ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਤਾਂ ਲੁਧਿਆਣੇ ਦੇ ਵਿੱਚ ਉਧਰ ਬੱਚੀ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜਿਸ ਨੂੰ ਕਿ ਲੁਧਿਆਣਾ ਡੀਐਮਸੀ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਇੱਕ ਜ਼ਹਿਰੀਲਾ ਕੇਕ ਖਾਣ ਦੇ ਨਾਲ ਬੱਚੀ ਦੀ ਮੌਤ ਹੋਈ ਸੀ ਤੇ ਹੁਣ ਚਾਕਲੇਟ ਖਾਣ ਤੋਂ ਬਾਅਦ ਇੱਕ ਬੱਚੀ ਦੀ ਸਿਹਤ ਵਿਗੜ ਗਈ ਹੈ।
ਇਹ ਤਾਂ ਅਸੀਂ ਚਾਹੁੰਦੇ ਹਾਂ ਦੁਕਾਨ ਪੂਰੀ ਦੀ ਪੂਰੀ ਸੀਲ ਹੋਵੇ ਜੀ।
ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ, ਸਭ ਤੋਂ ਪਹਿਲਾਂ ਇਹੀ ਦੁਕਾਨ ਸੀਲ ਕੀਤੀ ਜਾਵੇ। ਇਸ ਤੋਂ ਇਲਾਵਾ ਪਟਿਆਲੇ ਸ਼ਹਿਰ ਦੇ ਵਿੱਚ ਜਿੰਨੇ ਵੀ ਇਹ ਸ਼ੋਰੂਮ ਬਣੇ ਹੋਏ ਨੇ, ਕਿਉਂਕਿ ਛੋਟੇ ਛੋਟੇ ਜਿਹੜੇ ਦੁਕਾਨਦਾਰ ਨੇ ਉਹਨਾਂ ਕੋਲ ਤਾਂ ਫਿਰ ਵੀ ਤਾਜ਼ਾ ਸਮਾਨ ਮਿਲੇਗਾ ਤੁਹਾਨੂੰ, ਲੇਕਿਨ ਜਿੰਨੇ ਇੰਨੇ ਵੱਡੇ ਵੱਡੇ ਮਾਲ ਬਣੇ ਨੇ, ਇੰਨੇ ਵੱਡੇ ਵੱਡੇ ਸ਼ੋਰੂਮ ਬਣੇ ਨੇ, ਉਹਨਾਂ ਕੋਲ 100% ਇਹੋ ਜਿਹਾ ਸਮਾਨ ਮਿਲੇਗਾ ਜਿਹੜਾ ਕਿ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਿਹਾ। ਇਹ ਬੱਚੇ ਆਪਣੇ ਵੀ ਹੈ।
ਇਹ।